ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦੇ ਸਮੇਂ ਦੀ ਗੱਲ ਹੈ, ਜਦੋਂ ਗੁਰੂ ਹਰ ਰਾਏ ਸਾਹਿਬ ਜੀ ਦੇ ਖਿਲਾਫ ਕਈ ਸੂਬਿਆਂ ਦੇ ਰਾਜਿਆਂ ਅਤੇ ਵਜ਼ੀਰਾਂ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਭੜਕਾਇਆ ਤਾਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਸੱਦਾ ਪੱਤਰ ਭੇਜਿਆ ਤਾਂ ਗੁਰੂ ਜੀ ਆਪਣੇ ਰੁਝੇਵਿਆਂ ਦੇ ਕਾਰਨ ਨਹੀਂ ਜਾ ਸਕੇ। ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਬਾਦਸ਼ਾਹ ਔਰੰਗਜ਼ੇਬ ਪਾਸ ਭੇਜਿਆ ਤਾਂ ਔਰੰਗਜ਼ੇਬ ਨੇ ਰਾਮ ਰਾਏ ਜੀ ਨੂੰ ਕਰਾਮਾਤਾਂ ਵਿਖਾਉਣ ਦਾ ਪ੍ਰਸਤਾਵ ਰੱਖਿਆ। ਉਸ ਵਕਤ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ 72 ਕਰਾਮਾਤਾਂ ਵਿਖਾਈਆਂ। ਉਹਨਾਂ ਵਿੱਚੋਂ ਇੱਕ ਕਰਾਮਾਤ ਬਾਜ ਪੰਛੀ ਦੇ ਪਿਛਲੇ ਜਨਮ ਦੀ ਵੀ ਹੈ। ਇਹ 12ਵੀਂ ਕਰਾਮਾਤ ਹੈ। ਨਵੇਂ ਹੋ ਤਾਂ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਦਿਨ ਸ਼੍ਰੀ ਰਾਮ ਰਾਏ ਜੀ ਬਾਦਸ਼ਾਹ ਔਰੰਗਜ਼ੇਬ ਪਾਸ ਬੈਠੇ ਹੋਏ ਸਨ। ਉਸ ਸਮੇਂ ਬਾਦਸ਼ਾਹ ਪਾਸ ਇੱਕ ਬਾਜ ਸੀ। ਬਾਦਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਹਿੰਦੂ ਸ਼ਾਸਤਰਾਂ ਅਨੁਸਾਰ ਇਹ ਜੀਵ ਕਈ ਜੂਨਾਂ ਵਿੱਚ ਜਨਮ ਲੈਂਦਾ ਹੈ। ਜੇ ਇਹ ਗੱਲ ਠੀਕ ਹੈ ਤਾਂ ਦੱਸੋ ਕਿ ਇਹ ਬਾਜ ਪਿਛਲੇ ਜਨਮ ਵਿੱਚ ਕਿਸ ਜੂਨੀ ਵਿੱਚ ਸੀ? ਇਸ ਬਾਜ ਨੇ ਸ਼ਿਕਾਰ ਕਰਕੇ ਸਾਨੂੰ ਬਹੁਤ ਮਾਸ ਖਵਾਇਆ ਹੈ। ਮੈਨੂੰ ਇਹ ਬੜਾ ਚੰਗਾ ਲੱਗਦਾ ਹੈ। ਰਾਮ ਰਾਏ ਜੀ ਨੇ ਦੱਸਿਆ, ਤੁਹਾਡੇ ਪਿਤਾ ਸ਼ਾਹਜਹਾਨ ਦੇ ਇੱਕ ਵਜ਼ੀਰ ਨੇ ਇੱਕ ਦਿਨ ਬੜੇ ਮਸਾਲੇ ਪਾ ਕੇ ਮਾਸ ਪਕਾਇਆ ਅਤੇ ਬਾਦਸ਼ਾਹ ਵਾਸਤੇ ਦੇਗਚਾ ਭਰ ਕੇ ਲੈ ਤੁਰਿਆ। ਰਸਤੇ ਵਿੱਚ ਉਸ ਨੂੰ ਵਿਚਾਰ ਆਈ ਕਿ ਜਦ ਸ਼ਾਹ ਨੇ ਸ਼ਰਾਬ ਪੀਤੀ ਹੋਵੇਗੀ, ਉਸ ਨੂੰ ਇਹ ਮਾਸ ਬਹੁਤ ਸਵਾਦ ਲੱਗੇਗਾ। ਫਿਰ ਜਦ ਉਹ ਪ੍ਰਸੰਨ ਹੋ ਜਾਏਗਾ ਤਾਂ ਮੈਂ ਉਸ ਪਾਸੋਂ ਜੋ ਮੰਗਾਂਗਾ, ਉਹੀ ਮਿਲ ਜਾਏਗਾ। ਇਹਨਾਂ ਵਿਚਾਰਾਂ ਨਾਲ ਜਦ ਉਹ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸ ਦੀ ਇੱਕ ਜ਼ਹਿਰੀ ਸੱਪ ਲੜਨ ਕਰਕੇ ਮੌਤ ਹੋ ਗਈ। ਆਪਣੀ ਅੰਤ ਸਮੇਂ ਦੀ ਇੱਛਾ ਅਨੁਸਾਰ ਉਹ ਬਾਜ ਦਾ ਜਨਮ ਧਾਰ ਕੇ ਤੁਹਾਨੂੰ ਰੋਜ਼ ਮਾਸ ਖਵਾ ਰਿਹਾ ਹੈ। ਜਦ ਇਸ ਗੱਲ ਦੀ ਤਸਦੀਕ ਬਾਦਸ਼ਾਹ ਨੇ ਬੁੱਢੇ ਅਹਿਲਕਾਰਾਂ ਤੋਂ ਕਰਵਾਈ ਤਾਂ ਬਾਦਸ਼ਾਹ ਔਰੰਗਜ਼ੇਬ ਰਾਮ ਰਾਏ ਜੀ ਦੇ ਬਚਨਾਂ ਉੱਤੇ ਪ੍ਰਸੰਨ ਹੋਇਆ।